ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਕਿ ਜੇ ਆਪਾਂ ਇੱਕ ਸੁਖੀ ਜ਼ਿੰਦਗੀ ਚਾਹੁੰਦੇ ਹਾਂ, ਜੇ ਆਪਾਂ ਟੈਨਸ਼ਨ ਫਰੀ ਲਾਈਫ ਜਿਉਣੀ ਚਾਹੁੰਦੇ ਹਾਂ, ਤਾਂ ਆਪਾਂ ਨਾਂਹ ਕਹਿਣੀ ਸਿੱਖੀਏ, ਕਿਉਂਕਿ ਆਪਣੇ 'ਚ ਇਹ ਬੜੀ ਵੱਡੀ ਕਮੀ ਹੁੰਦੀ ਹੈ, ਕੌਨਫੀਡੈਂਸ ਦੀ ਘਾਟ ਹੁੰਦੀ ਹੈ ਕਿ ਆਪਾਂ ਕਿਸੇ ਨੂੰ ਨਾਂਹ ਹੀ ਨਹੀਂ ਕਹਿ ਸਕਦੇ। ਨਾਂਹ ਕਿਵੇਂ ਨਹੀਂ ਕਹਿ ਸਕਦੇ? ਕਿਉਂਕਿ ਜਦੋਂ ਕੋਈ ਆਪਾਂ ਨੂੰ ਕੰਮ ਕਰਨ ਨੂੰ ਕਹਿੰਦਾ ਕੋਈ ਵੀ, ਅਤੇ ਉਹ ਕੰਮ ਆਪਾਂ ਕਰਕੇ ਦਿਲੋਂ ਖੁਸ਼ ਨਹੀਂ ਹੁੰਦੇ, ਆਪਾਂ ਅੰਦਰੋਂ ਖੁਸ਼ ਨਹੀਂ ਹੁੰਦੇ, ਪਰ ਆਪਾਂ ਉਹ ਕੰਮ ਕਰ ਜਾਂਦੇ ਹਾਂ, ਕਿਉਂਕਿ ਆਪਾਂ ਨੂੰ ਇਹ ਲੱਗਦਾ ਹੁੰਦਾ ਕਿ ਜੇ ਆਪਾਂ ਅਗਲੇ ਨੂੰ ਜਵਾਬ ਦੇ ਤਾ ਨਾ ਤਾਂ ਅਗਲਾ ਗੁੱਸੇ ਨਾ ਹੋ ਜੇ। ਆਪਾਂ ਸਿਰਫ ਉਹਦਾ ਗੁੱਸਾ ਮੂਹਰੇ ਰੱਖ ਕੇ ਹੀ ਉਹ ਕੰਮ ਕਰ ਜਾਂਦੇ ਹਾਂ, ਅਤੇ ਬਾਅਦ 'ਚ ਜਿਹਦਾ ਆਪਾਂ ਨੂੰ ਜਾਂ ਤਾਂ ਪਛਤਾਵਾ ਹੁੰਦਾ ਜਾਂ ਆਪਾਂ ਟੈਨਸ਼ਨ ਲਈ ਜਾਂਦੇ ਹਾਂ ਕਿ ਇਹ ਕੰਮ ਆਪਾਂ ਕਿਉਂ ਕੀਤਾ। ਦੇਖੋ, ਕਈ ਕੰਮ ਤਾਂ ਹੁੰਦੇ ਆ ਛੋਟੇ ਮੋਟੇ ਜਿਨ੍ਹਾਂ ਦਾ ਡੰਗ ਲਹਿ ਜਾਂਦਾ, ਜੇ ਆਪਾਂ ਕਰ ਜਾਂਦੇ ਹਾਂ ਕਿ ਚਲੋ ਕੋਈ ਨਹੀਂ, ਕੋਈ ਬਾਹਲੀ ਵੱਡੀ ਗੱਲ ਨਹੀਂ। ਪਰ ਕਈ ਵਾਰ ਨਾ ਕੁਛ ਕੁ ਵੱਡੇ ਕੰਮ ਹੁੰਦੇ ਆ, ਜਿਵੇਂ ਆਪਣੀ ਜ਼ਿੰਦਗੀ ਦਾ ਡਿਸੀਜ਼ਨ ਹੋ ਗਿਆ, ਕੋਈ ਵੀ ਡਿਸੀਜ਼ਨ ਹੋ ਗਿਆ, ਫਿਊਚਰ ਸੰਬੰਧੀ ਹੋ ਗਿਆ, ਮੈਰਿਜ ਸੰਬੰਧੀ ਹੋ ਗਿਆ, ਇਸ ਤਰ੍ਹਾਂ ਦੇ ਜਿਹੜੇ ਡਿਸੀਜ਼ਨ ਜਿਹੜੇ ਕਿ ਇੱਕ ਬਹੁਤ ਜ਼ਰੂਰੀ ਹੁੰਦੇ ਆ, ਸੋਚ ਸਮਝ ਕੇ ਲੈਣ ਵਾਲੇ ਹੁੰਦੇ ਆ, ਪਰ ਉਹ ਵੀ ਆਪਾਂ ਕਿਸੇ ਦੇ ਦਬਾਅ 'ਚ ਆ ਕੇ ਲੈ ਜਾਂਦੇ ਹਾਂ। ਤਾਂ ਫਿਰ ਜਿਹੜੇ ਇਸ ਤਰ੍ਹਾਂ ਦੇ ਫੈਸਲੇ ਆ ਦੂਜੇ ਦੇ ਦਬਾਅ 'ਚ ਆ ਕੇ ਲਏ ਹੋਏ ਜਾਂ ਕੋਈ ਇਸ ਤਰ੍ਹਾਂ ਦੇ ਕੰਮ ਨੇ, ਉਹ ਆਪਾਂ ਨੂੰ ਉਮਰ ਭਰ ਵਾਸਤੇ ਟੈਨਸ਼ਨ ਦੇ ਸਕਦੇ ਆ, ਆਪਾਂ ਨੂੰ ਉਮਰ ਭਰ ਦਾ ਪਛਤਾਵਾ ਦੇ ਸਕਦੇ ਆ, ਕਿਉਂਕਿ ਇਹ ਕੋਈ ਛੋਟੀਆਂ-ਮੋਟੀਆਂ ਗੱਲਾਂ ਨਹੀਂ ਹੁੰਦੀਆਂ, ਇੱਕ ਬਹੁਤ ਅਹਿਮ ਗੱਲਾਂ ਹੁੰਦੀਆਂ ਨੇ। ਬਾਕੀ ਆਪਣੀ ਲਾਈਫ ਦੇ ਵਿੱਚ ਨਾ ਕੁਛ ਕੁ ਇਨਸਾਨ ਇਸ ਤਰ੍ਹਾਂ ਦੇ ਵੀ ਐਂਟਰ ਕਰ ਜਾਂਦੇ ਹੈਗੇ, ਜਾਂ ਆਪਾਂ ਕਹਿ ਦਈਏ ਆਪਣੇ ਆਲੇ ਦੁਆਲੇ ਹੁੰਦੇ ਆ, ਜਿਨ੍ਹਾਂ ਬਾਰੇ ਆਪਾਂ ਨੂੰ ਪਤਾ ਹੁੰਦਾ ਕਿ ਇਹਨਾਂ ਨਾਲ ਕੋਈ ਆਪਣੀ ਬਾਹਲੀ ਬੌਂਡਿੰਗ ਨਹੀਂ ਹੈਗੀ, ਜਿਨ੍ਹਾਂ ਨਾਲ ਗੱਲ ਕਰਦੇ ਸਮੇਂ ਜਾਂ ਜਿਨ੍ਹਾਂ ਨਾਲ ਬੈਠਦੇ ਉੱਠਦੇ ਕੋਈ ਆਪਾਂ ਨੂੰ ਬਾਹਲਾ ਆਪਣਾਪਣ ਜਿਹਾ ਨਹੀਂ ਫੀਲ ਹੁੰਦਾ। ਅਤੇ ਉਹ ਜਦੋਂ ਆਪਾਂ ਨੂੰ ਕੋਈ ਵੀ ਕੰਮ ਕਹਿੰਦੇ ਆ, ਆਪਾਂ ਨੂੰ ਕੁਛ ਵੀ ਕਰਨ ਨੂੰ ਕਹਿ ਦਿੰਦੇ ਆ, ਤਾਂ ਆਪਾਂ ਉਹ ਕਰਦੇ ਰਹਿੰਦੇ ਹਾਂ। ਅਤੇ ਇਹਨਾਂ ਲੋਕਾਂ ਦੀ ਨਾ ਜਿਹੜੀ ਮੈਂਟੈਲਿਟੀ ਹੁੰਦੀ, ਜਿਹੜੀ ਸੋਚ ਹੁੰਦੀ ਆ, ਉਹ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਮੰਨ ਲਓ ਉਹਨਾਂ ਨੇ ਆਪਾਂ ਨੂੰ 100 ਕੰਮ ਕਰਨ ਨੂੰ ਆਖਿਆ, 99 ਕੰਮ ਆਪਾਂ ਉਹਨਾਂ ਦੇ ਕਰਤੇ, ਅਤੇ 100ਵੇਂ ਕੰਮ ਵੇਲੇ ਆਪਾਂ ਬਿਜੀ ਸੀ, ਆਪਣੇ ਕੋਲੇ ਸਮਾਂ ਨਹੀਂ ਸੀਗਾ ਜਾਂ ਆਪਾਂ ਉਲਝੇ ਹੋਏ ਸੀਗੇ, ਕਿਵੇਂ ਵੀ ਲਾ ਲਓ, ਅਤੇ ਆਪਾਂ ਉਹ ਕੰਮ ਨਹੀਂ ਕਰ ਸਕੇ। ਤਾਂ ਉਹਨਾਂ ਲੋਕਾਂ ਨੇ ਇਹ ਨਹੀਂ ਦੇਖਣਾ ਕਿ ਇਸ ਬੰਦੇ ਨੇ ਪਹਿਲਾਂ 99 ਵਾਰ ਮੇਰੇ ਕੰਮ ਕਰਤੇ, 99 ਵਾਰੀ ਮੇਰੇ ਕੰਮ ਆ ਗਿਆ। ਉਹਨਾਂ ਨੇ ਸਿਰਫ ਆਪਣੀ ਇੱਕ ਨਾਂਹ ਦੇਖਣੀ ਹੈ ਕਿ ਇਹਨੇ 100ਵੀਂ ਵਾਰ ਮੈਨੂੰ ਨਾਂਹ ਕਿਉਂ ਕੀਤੀ। ਆਪਣੀ ਸਿਰਫ ਉਸ ਨਾਂਹ ਨੂੰ ਅੱਗੇ ਰੱਖ ਕੇ ਆਪਣੇ ਨਾਲ ਗੁੱਸੇ ਹੋ ਜਾਣਾ ਹੁੰਦਾ ਹੈ। ਤਾਂ ਕਰਕੇ ਜਿਹੜੇ ਇਸ ਤਰ੍ਹਾਂ ਦੇ ਬੰਦਿਆਂ ਬਾਰੇ ਨਾ ਆਪਾਂ ਨੂੰ ਪਤਾ ਹੁੰਦਾ, ਆਪਾਂ ਨੂੰ ਲਗਭਗ ਪਤਾ ਜਿਹਾ ਹੁੰਦਾ ਹੀ ਆ ਵੀ ਕਿਵੇਂ ਥਿੰਕਿੰਗ ਹੈ, ਉਹਨਾਂ ਨੂੰ ਪਹਿਲੇ ਕੰਮ 'ਤੇ ਜਵਾਬ ਦੇ ਦਿਓ, ਕਿਉਂਕਿ ਉਹਨਾਂ ਨੇ ਆਪਾਂ ਨੂੰ ਵਰਤ ਕੇ ਵੀ ਆਪਣੇ ਨਾਲ ਗੁੱਸੇ ਹੋਣਾ ਹੀ ਹੁੰਦਾ। ਤਾਂ ਇਹਦੇ ਨਾਲੋਂ ਚੰਗਾ ਕਿ ਆਪਾਂ ਸ਼ੁਰੂ ਤੋਂ ਹੀ ਉਹਨਾਂ ਨੂੰ ਜਵਾਬ ਦੇ ਦਈਏ।
ਇਹ ਤੋਂ ਬਿਨਾਂ ਕੁਛ ਕੁ ਨਾ ਆਪਣੀ ਲਾਈਫ ਦੇ ਜਿਵੇਂ ਵੱਡੇ ਡਿਸੀਜ਼ਨ ਆ ਜਾਂਦੇ ਆ, ਮੰਨ ਲਓ ਜਿਵੇਂ ਕੋਈ ਮੈਰਿਜ ਸੰਬੰਧੀ ਆ ਗਿਆ, ਇਹ ਆਪਣੇ ਪਿੰਡਾਂ ਦੇ ਵਿੱਚ ਬਹੁਤ ਚੱਲਦਾ ਗਾ, ਹੋ ਸਕਦਾ ਸ਼ਹਿਰਾਂ 'ਚ ਵੀ ਚੱਲਦਾ ਹੋਵੇ, ਵੀ ਕਿੰਨੇ ਮਾਂ ਪਿਓ ਨਾ ਇਸ ਤਰ੍ਹਾਂ ਦੇ ਹੁੰਦੇ ਆ ਜਿਹੜੇ ਆਪਦੇ ਰਿਸ਼ਤੇਦਾਰਾਂ ਦੇ ਜਾਂ ਕੋਈ ਆਪਦੇ ਹੋਰ ਜਿਹੜੇ ਸੰਬੰਧੀ ਹੁੰਦੇ ਆ, ਕੋਈ ਦੋਸਤ ਲਾ ਲਓ, ਉਹਨਾਂ ਦੇ ਦਬਾਅ 'ਚ ਆ ਕੇ ਰਿਸ਼ਤਿਆਂ ਦੇ ਡਿਸੀਜ਼ਨ ਤੱਕ ਲੈ ਜਾਂਦੇ ਆ ਆਪਦੇ ਬੱਚਿਆਂ ਦੇ, ਕਿਉਂਕਿ ਉਹਨਾਂ ਨੂੰ ਲੱਗਦਾ ਹੁੰਦਾ ਕਿ ਜੇ ਅਸੀਂ ਇਹਨਾਂ ਨੂੰ ਜਵਾਬ ਦੇ ਤਾ ਨਾ ਇਸ ਰਿਸ਼ਤੇ ਤੋਂ ਤਾਂ ਇਹ ਸਾਡੇ ਨਾਲ ਗੁੱਸੇ ਨਾ ਹੋ ਜੇ। ਸਿਰਫ ਉਹਦਾ ਗੁੱਸਾ ਮੂਹਰੇ ਰੱਖ ਕੇ ਉਹ ਇਸ ਤਰ੍ਹਾਂ ਦੇ ਡਿਸੀਜ਼ਨ ਲੈ ਜਾਂਦੇ ਆ ਜਿਨ੍ਹਾਂ ਕਰਕੇ ਉਹਨਾਂ ਨੂੰ ਸਾਰੀ ਉਮਰ ਦੁੱਖ ਭੋਗਣਾ ਪੈਂਦਾ, ਉਹਨਾਂ ਦੇ ਬੱਚਿਆਂ ਨੂੰ ਦੁੱਖ ਭੋਗਣਾ ਪੈਂਦਾ, ਕਿਉਂਕਿ ਉਹਨੇ ਦੇਖੋ ਛੋਟੇ ਮੋਟੇ ਡਿਸੀਜ਼ਨ ਤਾਂ ਹੈ ਨਹੀਂ, ਲਾਈਫ ਵਾਲਾ ਲਾਈਫ ਦਾ ਆ ਗਿਆ ਤਾਂ ਪੂਰੀ ਦਾ, ਜਿਵੇਂ ਵਿਆਹ ਵਾਲਾ ਹੋ ਗਿਆ। ਤਾਂ ਕਰਕੇ ਇਸ ਚੀਜ਼ ਦਾ ਵੀ ਜ਼ਰੂਰ ਧਿਆਨ ਰੱਖੋ, ਜੇ ਤੁਹਾਡੇ ਬੱਚੇ ਨਹੀਂ ਖੁਸ਼ ਹੈਗੇ ਉਸ ਤਰ੍ਹਾਂ ਦੇ ਕੋਈ ਵੀ ਰਿਸ਼ਤੇ ਤੋਂ, ਅਤੇ ਤੁਸੀਂ ਸਿਰਫ ਇੱਕ ਦੂਜੇ ਦੀ ਨਾਰਾਜ਼ਗੀ ਨੂੰ ਮੂਹਰੇ ਰੱਖ ਕੇ ਲਈ ਜਾਂਦੇ ਹੋ ਕਿ ਸਾਡਾ ਰਿਸ਼ਤੇਦਾਰ ਨਾ ਗੁੱਸੇ ਹੋ ਜਾਏ ਜੇ ਅਸੀਂ ਇਹਨੂੰ ਐਂ ਕਹਿ ਤਾ, ਜਵਾਬ ਦੇ ਤਾ, ਜਾਂ ਸਾਡਾ ਦੋਸਤ ਨਾ ਗੁੱਸੇ ਹੋ ਜੇ, ਤਾਂ ਇਹ ਤੁਸੀਂ ਬਹੁਤ ਵੱਡੀ ਗਲਤੀ ਕਰ ਰਹੇ ਹੋ। ਜੇ ਘਰ 'ਚ ਉਹੋ ਜਿਹਾ ਮਾਹੌਲ ਨਹੀਂ ਬਣ ਰਿਹਾ, ਜੇ ਸਾਰੇ ਸਹਿਮਤੀ ਨਹੀਂ ਪ੍ਰਗਟ ਕਰ ਰਹੇ, ਤਾਂ ਬਿਨਾਂ ਝਿਜਕ ਅਗਲੇ ਨੂੰ ਜਵਾਬ ਦੇ ਦਿਓ। ਦੇਖੀ ਜਾਓ, ਗੁੱਸੇ ਹੁੰਦਾ ਹੋ ਜਾਣ ਦਿਓ, ਪਰ ਕਿਸੇ ਦੀ ਲਾਈਫ ਨਾ ਦਾਅ 'ਤੇ ਲਾਓ, ਆਪਦੇ ਬੱਚਿਆਂ ਦੀ ਲਾਈਫ ਨਾ ਦਾਅ 'ਤੇ ਲਾਓ, ਕਦੇ ਵੀ ਜ਼ਿੰਦਗੀ ਨਾ ਡੋਬੋ ਉਹਨਾਂ ਦੀ। ਇਹ ਤੋਂ ਬਿਨਾਂ ਹੋਰ ਵੀ ਕਿੰਨੀ ਛੋਟੇ ਮੋਟੇ ਕੰਮ ਹੋਰ ਆ ਜਾਂਦੇ ਆ ਜਿਹੜੇ ਆਪਣੇ ਡੇਲੀ ਰੂਟੀਨ ਦੇ ਆ ਜਾਂਦੇ ਆ। ਮੰਨ ਲਓ ਆਪਾਂ ਆਪਣੇ ਕਿਸੇ ਕੰਮ 'ਚ ਬਿਜ਼ੀ ਹਾਂ ਅਤੇ ਆਪਾਂ ਨੂੰ ਕਿਸੇ ਹੋਰ ਨੇ ਕਹਿ ਤਾ ਵੀ ਮੇਰੇ ਨਾਲ ਮੇਰਾ ਆਹ ਕੰਮ ਕਰਵਾ ਦੇ ਜਾਂ ਮੇਰੇ ਨਾਲ ਇੱਥੇ ਵਗ ਜਾ, ਚੱਲ ਮੇਰੇ ਨਾਲ, ਅਤੇ ਆਪਾਂ ਸਿਰਫ ਇੱਕ ਇਸੇ ਝੇਪ 'ਚ ਹੀ ਨਹੀਂ ਨਾ ਕਹਿ ਸਕਦੇ ਕਿ ਯਾਰ ਜੇ ਮੈਂ ਨਾ ਕੀਤੀ ਉਹ ਗੁੱਸੇ ਨਾ ਹੋ ਜੇ। ਅਤੇ ਇਸੇ ਕੋਨਫੀਡੈਂਸ ਦੀ ਘਾਟ ਦੀ ਵਜ੍ਹਾ ਕਰਕੇ, ਇਸ ਝੇਪ ਦੀ ਵਜ੍ਹਾ ਕਰਕੇ ਕਈ ਵਾਰੀ ਆਪਾਂ ਦੂਜੇ ਦਾ ਫਾਇਦਾ ਕਰਦੇ ਕਰਦੇ ਨਾ ਆਪਦਾ ਨੁਕਸਾਨ ਕਰਵਾ ਬਹਿੰਦੇ ਹਾਂ। ਆਪਾਂ ਆਪਦਾ ਕੋਈ ਨਾ ਕੋਈ ਇਹੋ ਜਿਹਾ ਜ਼ਰੂਰੀ ਕੰਮ ਛੱਡ ਦਿੰਦੇ ਹਾਂ ਜਿਹੜਾ ਆਪਾਂ ਨੂੰ ਸਮੇਂ ਸਿਰ ਕਰਨਾ ਜ਼ਰੂਰੀ ਹੁੰਦਾ, ਪਰ ਆਪਾਂ ਸਿਰਫ ਇਸ ਵਜ੍ਹਾ ਕਰਕੇ ਹੀ ਛੱਡ ਜਾਂਦੇ ਹਾਂ ਕਿ ਆਪਾਂ ਅਗਲੇ ਦੇ ਕੰਮ ਨੂੰ ਪਹਿਲ ਦੇ ਦਿੰਦੇ ਹਾਂ, ਕਿਉਂਕਿ ਆਪਾਂ ਨੂੰ ਡਰ ਹੁੰਦਾ ਕਿ ਜੇ ਆਪਾਂ ਉਹਨੂੰ ਜਵਾਬ ਦਿੱਤਾ ਗੁੱਸੇ ਨਾ ਹੋ ਜੇ। ਬਾਕੀ ਜਿਹੜੀ ਇਹ ਗੁੱਸੇ ਵਾਲੀ ਪ੍ਰੋਬਲਮ ਨਾ, ਗੱਲ ਗੱਲ 'ਤੇ ਗੁੱਸੇ ਹੋਣ ਵਾਲੇ, ਮੈਚੁਰ ਬੰਦਿਆਂ 'ਚ ਤਾਂ ਨਹੀਂ ਦੇਖੋ ਹੁੰਦੀ। ਜਿਹੜੇ ਬੰਦੇ ਸਮਝਦਾਰ ਹੈ, ਜਿਹੜੇ ਸਾਰਾ ਸਮਝਦੇ ਆ ਸਿਸਟਮ, ਜਿਹੜੇ ਸਾਰੀ ਸਿਚੁਏਸ਼ਨ ਸਮਝਦੇ ਆ, ਉਹ ਕਦੇ ਵੀ ਨਹੀਂ ਗੁੱਸੇ ਹੁੰਦੇ ਹੁੰਦੇ। ਅਤੇ ਜਿਹੜੇ ਮੈਚੁਰ ਨਹੀਂ ਹੁੰਦੇ, ਜਿਨ੍ਹਾਂ ਦੀ ਸੋਚ ਇੰਨੀ ਡਿਵੈਲਪ ਨਹੀਂ ਹੁੰਦੀ, ਜਿਨ੍ਹਾਂ ਨੇ ਆਪਦੀ ਗੱਲ ਹੀ ਮੁੱਖ ਰੱਖਣੀ ਹੁੰਦੀ ਹੈ ਕਿ ਬਸ ਇਹ ਦੱਸੋ ਮੇਰੀ ਗੱਲ ਮੰਨੋਗੇ ਕਿ ਨਹੀਂ, ਜਿਹੜੇ ਕਹਿੰਦੇ ਹੁੰਦੇ ਬਸ ਹਾਂ ਜਾਂ ਨਾ, ਉੱਥੇ ਹੀ ਪ੍ਰੋਬਲਮ ਆਉਂਦੀ ਆ। ਅਤੇ ਉੱਥੇ ਫਿਰ ਉਹਨਾਂ ਦੀ ਪਰਵਾਹ ਕਰਨ ਦਾ ਕੋਈ ਬਾਹਲਾ ਫਾਇਦਾ ਵੀ ਨਹੀਂ ਹੁੰਦਾ, ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਲੋਕ ਆ ਨਾ ਫਿਰ ਤੁਹਾਨੂੰ ਲਾਈਫ ਟਾਈਮ ਹੀ ਡਿਸਟਰਬ ਕਰਦੇ ਆ। ਉਹਨਾਂ ਦੀ ਹਰੇਕ ਕੰਮ 'ਚ ਇਹੀ ਸ਼ਰਤ ਹੁੰਦੀ ਹੈ ਕਿ ਹਾਂ ਜਾਂ ਨਾ।
ਜੇ ਭਾਈ ਨਾ ਕਹੋਗੇ ਤਾਂ ਅਸੀਂ ਗੁੱਸੇ ਹਾਂ ਅਤੇ ਜੇ ਹਾਂ ਕਹੋਗੇ ਤਾਂ ਅਸੀਂ ਖੁਸ਼ ਹਾਂ। ਕੁੱਲ ਮਿਲਾ ਕੇ ਉਹਨਾਂ ਦੀ ਸ਼ਰਤ ਹੀ ਇਹ ਹੁੰਦੀ ਹੈ ਕਿ ਜੇ ਤੁਸੀਂ ਸਾਡੇ ਅਕੋਰਡਿੰਗ ਚੱਲੋਗੇ ਤਾਂ ਅਸੀਂ ਖੁਸ਼ ਹਾਂ ਅਤੇ ਜੇ ਸਾਡੇ ਅਕੋਰਡਿੰਗ ਨਹੀਂ ਚੱਲੋਗੇ, ਸਾਡੇ ਥੱਲੇ ਲੱਗ ਕੇ ਨਹੀਂ ਚੱਲੋਗੇ, ਸਾਡੇ ਕੰਮ ਨਹੀਂ ਕਰੋਗੇ ਤਾਂ ਅਸੀਂ ਨਾਰਾਜ਼ ਹਾਂ। ਤਾਂ ਕਰਕੇ ਉਹਨਾਂ ਨੂੰ ਕਰ ਦਿਓ ਨਾਰਾਜ਼, ਕੋਈ ਚੱਕਰ ਨਹੀਂ ਹੁੰਦਾ ਹੈਗਾ, ਕਿਉਂਕਿ ਨਹੀਂ ਉਹਨਾਂ ਨੇ ਆਪਾਂ ਨੂੰ ਸਾਰੀ ਲਾਈਫ ਡਿਸਟਰਬ ਕਰਦੇ ਹੀ ਰਹਿਣਾ ਹੁੰਦਾ ਹੈ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ। ਉਮੀਦ ਆ ਸਾਰਿਆਂ ਨੂੰ ਵਧੀਆ ਲੱਗੀ ਹੋਣੀ ਹੈ ਅਤੇ ਜੇ ਵਧੀਆ ਲੱਗੀ ਹੈ ਤਾਂ ਅੱਗੇ ਵੀ ਸ਼ੇਅਰ ਕਰਿਓ। ਅਤੇ ਜੇ ਤੁਹਾਡੇ ਵਿੱਚ ਇਸ ਤਰ੍ਹਾਂ ਦੇ ਕੌਨਫੀਡੈਂਸ ਦੀ ਘਾਟ ਹੈਗੀ ਹੈ, ਤੁਸੀਂ ਨਾ ਨਹੀਂ ਕਹਿ ਸਕਦੇ ਜਿੰਨਾ ਕੰਮਾਂ 'ਤੇ ਕਹਿਣੀ ਚਾਹੀਦੀ ਆ, ਤਾਂ ਉਹ ਕੌਨਫੀਡੈਂਸ ਵੀ ਆਪਣੇ ਆਪ 'ਚ ਜ਼ਰੂਰ ਲੈ ਕੇ ਆਓ।